ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਹੋਣੀ ਸੀ ਇੱਥੇ 350 ਸਾਲ ਬੀਤ ਗਏ ਉਹਨਾਂ ਦੀ ਸ਼ਹਾਦਤ ਨੂੰ ਜਿਸ ਨੇ ਮਨੁੱਖਤਾ ਨੂੰ ਬਹੁਤ ਵੱਡਾ ਸੁਨੇਹਾ ਦਿੱਤਾ ਅੱਜ ਉਹਦੀ ਚਰਚਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਸੀ ਲੇਕਿਨ ਅਫਸੋਸ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਪੀਕਰ ਆਪਣਾ ਪੱਖਪਾਤੀ ਰਵਈਆ ਨਹੀਂ ਛੱਡ ਸਕੇ ਆਨੰਦਪੁਰ ਦੀ ਧਰਤੀ ਤੇ ਸੈਸ਼ਨ ਲਿਆਉਣ ਦਾ ਮਤਲਬ ਸੀਗਾ ਕਿ ਇੱਕ ਬਰਾਬਰ ਦਾ ਸੁਨੇਹਾ ਇੱਕ ਬਰਾਬਰ ਦਾ ਸਮਾਂ ਔਰ ਪੰਜਾਬ ਦੀ ਗੱਲ ਕਹਿਣ ਦਾ ਖੁੱਲੀ ਇਜਾਜ਼ਤ ਹੋਣੀ ਚਾਹੀਦੀ ਸੀ ਲੇਕਿਨ ਅੱਜ ਜਦੋਂ ਮੁੱਖ ਮੰਤਰੀ ਨੂੰ ਸਮਾਂ ਦੇ ਦਿੱਤਾ ਤਾਂ ਮੈਂ ਉੱਥੇ ਖੜ ਕੇ ਪ੍ਰੋਟੈਸਟ ਕੀਤਾ ਕਿ ਤੁਸੀਂ ਅੱਜ ਜੋ ਰਵਈਆ ਤੁਹਾਡਾ ਸਪੀਕਰ ਸਾਹਿਬ ਚੰਡੀਗੜ੍ਹ ਵਿੱਚ ਆ ਉਹ ਤੁਸੀਂ ਛੱਡ ਨਹੀਂ ਸਕੇ ਤੁਸੀਂ ਅਨੰਦਪੁਰ ਦੀ ਧਰਤੀ ਤੇ ਆਣ ਕੇ ਵੀ ਸਾਡੇ ਨਾਲ ਵਿਤਕਰਾ ਕੀਤਾ ਮੈਂ ਅੱਜ ਗੱਲ ਕਰਨੀ ਸੀਗੀ ਅਜ ਅੰਦਰ ਗੱਲਾਂ ਹੋ ਰਹੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਲਸਾਨੀ ਸ਼ਹਾਦਤ ਦਾ ਸਾਰੀ ਦੁਨੀਆ ਜਾਣਦੀ ਆ ਸਾਰਾ ਇਤਿਹਾਸ ਵਿੱਚ ਰਿਕਾਰਡਡ ਹੈ ਬਹੁਤ ਸਾਰੇ ਮੈਂਬਰਸ ਨੇ ਬਹੁਤ achੀਆਂ ਗੱਲਾਂ ਕਹੀਆਂ ਮੈਂ ਗੱਲ ਕਰਨੀ ਸੀਗੀ ਕਿ ਮੈਂ ਉਹਦੀ ਟਾਈਮ ਲਾਈਨ ਜਾਂ ਡੇਟ ਲਾਈਨ 'ਚ ਨਹੀਂ ਜਾਣਾ ਸੀਗਾ ਮੈਂ ਉਸ ਇਤਿਹਾਸ ਨੂੰ ਜੋ ਮੈਂਬਰਸ ਨੇ ਅੰਦਰ ਅੰਦਰ ਗੱਲਾਂ ਕੀਤੀ ਮੈਂ ਦੁਹਰਾਉਣਾ ਨਹੀਂ ਸੀਗਾ ਮੈਂ ਤਾਂ ਪੁੱਛਣਾ ਸੀਗਾ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਲਸਾਨੀ ਕੁਰਬਾਨੀ ਦਾ ਮਨੁੱਖਤਾ ਨੂੰ ਸੁਣਿਆ ਕੀ ਸੀਗਾ ਕਿਉਂਕਿ ਮੇਰੇ ਮੁਤਾਬਕ ਸਭ ਤੋਂ ਵੱਡਾ ਸੁਨੇਹਾ ਉਹਨਾਂ ਦਾ ਸੀਗਾ ਮਨੁੱਖੀ ਅਧਿਕਾਰਾਂ ਨੂੰ ਆਫ ਹੋਲਡ ਕਰਨ ਦਾ ਇਹ ਸ਼ਹਾਦਤ ਉਹਨਾਂ ਦੀ ਕੇਵਲ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਨਹੀਂ ਹੋਈ ਅਗਰ ਕੋਈ ਹੋਰ ਧਰਮ ਦਾ ਵੀ ਵਿਅਕਤੀ ਉੱਥੇ ਆ ਜਾਂਦੇ ਤਾਂ ਉਹਨਾਂ ਨੇ ਉਹਨਾਂ ਵਾਸਤੇ ਵੀ ਚੱਲ ਕੇ ਇੰਦਾ ਹੀ ਆਪਣਾ ਸੀਸ ਦਾ ਬਲੀਦਾਨ ਕਰਨਾ ਸੀਗਾ ਉਹਨਾਂ ਦੀ ਸ਼ਹਾਦਤ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਹੋਈ ਆ ਬੇਸਿਕਲੀ ਉਹ ਇੱਕ ਉਸ ਸਦੀ ਦੇ ਸਭ ਤੋਂ ਵੱਡੇ ਹਿਊਮਨ ਰਾਈਟ ਐਕਟਿਵਿਸਟ ਹੋਏ ਨੇ ਔਰ ਉਹਨਾਂ ਦੀ ਕੁਰਬਾਨੀ ਉਸ ਤੋਂ ਪਹਿਲਾਂ ਥੋੜੀ ਜੀ ਮੈਂ ਜ਼ਿਕਰ ਕਰ ਦਿਆ ਪੰਜਵੇਂ ਪਿਤਾ ਪੰਜਵੀਂ ਪਾਤਸ਼ਾਹੀ ਦੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਔਰ ਛੇਵੀਂ ਪਾਤਸ਼ਾਹੀ ਦਾ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਇੰਟਰੋਡਿਊਸ ਕਰਨਾ ਸੇਂਟ ਸੋਲਜਰ ਸੰਤ ਤੇ ਸਿਪਾਈ ਨੂੰ ਸਾਡੀ ਕੌਮ ਵਿੱਚ ਲੈ ਕੇ ਆਉਣਾ ਔਰ ਫਿਰ ਉਸ ਤੋਂ ਬਾਅਦ ਉਸ ਨੇ ਨੀਂਹ ਰੱਖੀ 1699 ਖਾਲਸੇ ਦੀ ਸਿਰਜਣਾ ਦਸਮ ਪਿਤਾ ਸਰਬੰਸ ਦਾਨੀ ਅਤੇ ਛੋਟੇ ਛੋਟੇ ਸਹਿਬਜ਼ਾਦਿਆਂ ਦੀ ਕੁਰਬਾਨੀ ਔਰ ਉਸ ਤੋਂ ਬਾਅਦ ਠੀਕ 100 ਸਾਲ ਬਾਅਦ ਇਹ ਜਿਹੜੀ ਸਪਿਰਿਟ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਨੇ ਪੰਜਾਬ ਆ ਜਿਹੜਾ ਐਡਾ ਵੱਡਾ ਹਿੱਸਾ ਇਸ ਧਰਤੀ ਦਾ ਇਸ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ 1799 ਵਿੱਚ ਰਾਜ ਸਥਾਪਿਤ ਕੀਤਾ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸਪਿਰਿਟ ਉਸ ਦੇ ਮਨੁੱਖੀ ਅਧਿਕਾਰਾਂ ਦੀ ਲੜਾਈ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਇਹ ਉਹਦੀ ਕਰਕੇ ਬਦੌਲਤ ਮਹਾਰਾਜਾ ਰਣਜੀਤ ਸਿੰਘ ਦਾ 40 ਸਾਲ ਰਾਜ ਰਹਾ ਔਰ ਅੱਜ ਵੀ ਤੁਸੀਂ ਇਹ ਇਤਿਹਾਸ ਵਿੱਚ ਪੜ ਸਕਦੇ ਹੋ 골ਡਨ ਪੀਰੀਅਡ ਸੀਗਾ ਜਿੱਥੇ ਕਿਸੇ ਤੇ ਜ਼ੁਲਮ ਨਹੀਂ ਹੋਇਆ ਕੋਈ ਤਸ਼ੱਦਦ ਨਹੀਂ ਹੋਇਆ ਕੋਈ ਫਾਂਸੀ ਨਹੀਂ ਦਿੱਤੀ ਗਈ ਕਿਸੇ ਦੇ ਅਧਿਕਾਰ ਖੋਏ ਨਹੀਂ ਗਏ ਇਹ ਸੀਗੀ ਸਹੀ ਸ਼ਰਧਾਂਜਲੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸ ਸਦਨ ਦੇ ਵਿੱਚ ਲੇਕਿਨ ਅਫਸੋਸ ਨਾਲ ਕਿ ਅੱਜ ਸਾਡਾ ਦੇਸ਼ ਕੀ ਅੱਜ ਭਾਰਤ ਦੇਸ਼ ਵਿੱਚ ਹਿਊਮਨ ਰਾਈਟਸ ਅਪਹੋਲਡ ਕੀਤੇ ਜਾ ਰਹੇ ਨੇ ਬਹੁਤ ਸਾਰੇ ਮਾ ਜਾਣਦਾਨ ਲਿਖਾਰੀ ਬਹੁਤ ਸਾਰੇ ਇੰਟੈਲੈਕਚੁਅਲ ਬਹੁਤ ਸਾਰੇ ਮੀਡੀਆ ਦੇ ਲੋਕ ਕਈ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਡੱਕੇ ਹੋਏ ਨੇ ਕਾਲੇ ਕਾਨੂੰਨ ਐਨਐਸਏ ਔਰ ਯੂਆਪਾ ਵਰਗੇ ਕਾਨੂੰਨਾਂ ਚ ਉਹਨਾਂ ਨੂੰ ਅੰਦਰ ਡੱਕਿਆ ਹੋਇਆ ਬਹੁਤ ਸਾਰੇ ਲੋਕਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ ਆ ਇਸ ਦੇਸ਼ ਦੇ ਵਿੱਚ ਗੈਰ ਸੰਵਿਧਾਨਿਕ ਤਰੀਕੇ ਵਰਤ ਕੇ ਲੋਕਾਂ ਨੂੰ ਮਾਰਿਆ ਗਿਆ ਆ ਆਵਾਜ਼ ਬੰਦ ਕਰਾਈ ਇਥੋਂ ਤੱਕ ਕਿ ਵਿਦੇਸ਼ਾਂ ਤੱਕ ਵੀ ਇਹ ਨੀਤੀ ਗਈ ਤੇ ਬਹੁਤ ਸਾਰੇ ਲੋਕਾਂ ਨੂੰ ਵਿਦੇਸ਼ ਧਰਤੀ ਤੇ ਉੱਤੇ ਵੀ ਸ਼ਿਕਾਰ ਬਣਾਇਆ ਗਿਆ ਕਿ ਸਾਡੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਮਹਿਮਾ ਕਰ ਰਹੀ ਹੈ ਕਿ ਉਹਨਾਂ ਦੇ ਫਲਸਫੇ ਤੇ ਚੱਲ ਰਹੀ ਹੈ ਕਿ ਗੁਰੂ ਤੇਗ ਤੇਗ ਬਹਾਦਰ ਸਾਹਿਬ ਦੇ ਜਿਹੜਾ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂ ਉਹਨਾਂ ਨੇ ਜ਼ੁਲਮ ਤੇ ਤਸ਼ੱਦਦ ਦਾ ਮੁਕਾਬਲਾ ਕੀਤਾ ਕਿ ਆਮ ਆਦਮੀ ਪਾਰਟੀ ਸਰਕਾਰ ਉੱਤੇ ਪਹਿਰਾ ਦੇ ਰਹੀ ਨਹੀਂ ਦੇ ਰਹੀ ਕਿਉਂਕਿ ਐਸੀ ਸਰਕਾਰ ਦੇ ਹੁੰਦਿਆਂ ਬਹੁਤ ਸਾਰੇ ਪੁਲਿਸ ਝੂਠੇ ਪੁਲਿਸ ਮੁਕਾਬਲੇ ਨੌਜਵਾਨਾਂ ਨੂੰ ਮਾਰਿਆ ਗਿਆ ਇੱਥੇ ਸਾਡੇ ਨੌਜਵਾਨਾਂ ਨੂੰ ਐਨਐਸਏ ਵਰਗੇ ਕਾਲੇ ਕਾਨੂੰਨ ਲਾ ਕੇ ਅਸਾਮ ਦੀਆਂ ਜੇਲਾਂ ਵਿੱਚ ਟੱਕਿਆ ਗਿਆ ਵਾ ਪਤਾ ਨਹੀਂ ਕਿੰਨਾ মিডিਆ ਦਾ ਇੱਥੇ ਕਹਾਣ ਕੀਤਾ ਗਿਆ ਕਿਵੇਂ ਆਜ਼ਾਦ ਭਾਰਤ ਵਿੱਚ ਆਜ਼ਾਦ মিডিਆ ਦੀ ਆਵਾਜ਼ ਨੂੰ ਦਬਾਇਆ ਗਿਆ ਕਿਵੇਂ ਝੂਠੇ ਪਰਚਾ ਦੀ ਇੱਕ ਲੜੀ ਲੱਗ ਕੇ ਕੋਈ ਬਖਸ਼ਾ ਨਹੀਂ ਗਿਆ ਚਾਹੇ ਕੋਈ ਐਕਟਿਵਿਸਟ ਚਾਹੇ ਕੋਈ ਆਰਟੀਆਈ ਦਾ ਕੋਈ ਕਰਮਕੋਣਾ ਕੀ ਕੀ ਇਹ ਅੱਜ ਦੀ ਇਹ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਵਿੱਚ ਯਕੀਨ ਰੱਖਦੀ ਹੈ ਮੇਰੇ ਹਿਸਾਬ ਨਾਲ ਬਿਲਕੁਲ ਯਕੀਨੀ ਰੱਖਦੀ ਅਗਰ ਰੱਖਦੀ ਹੁੰਦੀ ਤਾਂ ਫਿਰ ਇਸ ਤਰ੍ਹਾਂ ਦੀ ਗ੍ਰੋਸ ਹਿਊਮਨ ਰਾਈਟ ਵਾਇਓਲੇਸ਼ਨਸ ਇਹ ਸਰਕਾਰ ਪਿਛਲੇ 4 ਸਾਲ ਤੋਂ ਨਾ ਕਰਦੀ ਇਸ ਕਰਕੇ ਮੈਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਸਾਂਝੀਆਂ ਇਹ ਅੰਦਰ ਕਰਦੀਆਂ ਸੀਗੀਆਂ ਔਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਸੀ ਕਿ ਆਪਣਾ ਕੋਰਸ ਕਰੈਕਸ਼ਨ ਕਰੋ ਤੁਸੀਂ ਗਲਤ ਰਾਹ ਤੇ ਹੋ ਤੁਸੀਂ ਅਨ ਕਨਸਟੀਟਿਊਸ਼ਨਲ ਮੀਜਰਸ ਅਡਾਪਟ ਕਰ ਰਹੇ ਹੋ ਟੂ ਗੈਗ ਦਾ ਵਾਇਸ ਆਫ ਦਾ ਪੀਪਲ ਟੂ ਗੈਗ ਦਾ ਵਾਇਸ ਆਫ ਦਾ ਆਪੋਜੀਸ਼ਨ ਟੂ ਗੈਗ ਦ ਵੌਇਸਸ ਆਫ ਦੀ ਮੀਡੀਆ ਇਨ ਥਿਸ ਸਟੇਟ ਆਫ ਪੰਜਾਬ ਜਿਸ ਸੂਬੇ ਦੇ ਉੱਤੇ ਸਾਡੇ ਪੁਰਖਿਆਂ ਦਾ ਖੂਨ ਡੁੱਲਿਆ ਹੋਇਆ ਵਾ ਇਸ ਲਈ ਮੈਂ ਕਹੂੰਗਾ ਕਿ ਅੱਜ ਜੋ ਬੀਜੇਪੀ ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ ਚਾਹੇ ਉਹ ਤਸ਼ੱਦਦ ਦੀ ਗੱਲ ਆ ਜਿਵੇਂ ਉਹ ਦੁਰਉਪਯੋਗ ਕਰਦੇ ਨੇ ਈਡੀ ਤੇ ਸੀਬੀਆਈ ਦੀ ਏਜੰਸੀਆਂ ਦਾ ਇਹ ਉਦੋਂ ਤੋਂ ਵੱਧ ਪੰਜਾਬ ਦੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ ਭੁੱਲਰ ਤਾਂ ਇਹਨਾਂ ਕੋ ਫੜਿਆ ਨਹੀਂ ਗਿਆ 7.5 ਕਰੋੜ ਕੈਸ਼ ਨਿਕਲਿਆ 2.5 ਕਿਲੋ ਸੋਨਾ ਨਿਕਲਿਆ ਅਜ਼ਾਦ ਦੁਬਈ ਤੇ ਕੈਨੇਡਾ ਚ ਪ੍ਰਾਪਰਟੀਆਂ ਇਹਨਾਂ ਦੇ ਨੱਕ ਦੇ ਥੱਲੇ ਬੈਠਾ ਪਰ ਉਹ ਸੀਬੀਆਈ ਨੇ ਆਣ ਕੇ ਫੜ ਲਿਆ ਇਸ ਕਰਕੇ ਇਹਨਾਂ ਦੀ ਉਹ ਜਿਹੜੀ ਕੱਟੜ ਇਮਾਨਦਾਰੀ ਦਾ ਫੱਟਾ ਉਹ ਵੀ ਖਤਮ ਦੂਸਰਾ ਇਹ ਕਹਿੰਦੇ ਜੀ ਮੋਦੀ ਨੇ ਸਾਰਾ মিডিਆ ਹਾਈਜੈਕ ਕਰ ਲਿਆ ਇਸ ਕੋ ਗੋਦੀ মিডিਆ ਬਣਾ ਦਿਆ ਤੇ ਭਾਈ ਸਾਹਿਬ ਪੰਜਾਬ ਦੇ ਵਿੱਚ ਕੀ ਹੋ ਰਿਹਾ ਇਸ ਤੇ ਰੇਅਰ মিডিਆ ਇਨ ਪੰਜਾਬ ਆਊਟ ਹੇਰ ਕਿੰਨੇ ਕਰੋੜਾਂ ਅਰਬਾ ਰੁਪਏ ਪੰਜਾਬ ਦੇ ਚੰਦ মিডিਆ ਘਰਾਣਿਆਂ ਨੂੰ ਕਿਉਂ ਦਿੱਤੇ ਜਾ ਰਹੇ ਨੇ ਔਰ ਜਿਹੜੇ ਲੋਕ ਤੁਹਾਡੇ ਉਲਟ ਬੋਲਦੇ ਨੇ ਤੁਸੀਂ ਉਹਨਾਂ ਨੂੰ ਕਿਹਨੇ ਬੁਰਕੀਆਂ ਪਾਉਂਦੇ ਤੁਹਾਨੂੰ ਉਹਨਾਂ ਦੇ ਪਰਚੇ ਦਰਜ ਕਰਦੇ ਹੋ ਇਹ ਦੋਨੋਂ ਨੀਤੀਆਂ ਜੋ ਰੈਪਲਿਕਾ ਬੀਜੇਪੀ ਦੀ ਮੋਦੀ ਸਰਕਾਰ ਦੀ ਹੈ ਤਾਨਾਸ਼ਹੀ ਉਹ ਪਾਲਿਸੀ ਲਾਸਟ ਬਟ ਨੋਟ ਦ ਲੀਸਟ ਇਹ ਜਿਹੜਾ ਸਮਾਗਮ ਕੀਤੇ ਗਏ ਨੇ ਮੇਰੇ ਹਿਸਾਬ ਦੇ ਨਾਲ ਬਹੁਤ ਵੱਡਾ ਪੈਸੇ ਦਾ ਉਜਾੜਾ ਕੀਤਾ ਗਿਆ ਉਹ ਸਟੇਟ ਜਿਹੜੀ 4 ਲੱਖ ਕਰੋੜ ਦੀ ਕਰਜ਼ਈ ਆ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ ਉਹ ਤਾਂ ਲੋਕਾਂ ਦੇ ਦਿਲ ਵਿੱਚ ਵਸੇ ਹੋਏ ਨੇ ਉਹ ਸਾਡੀਆਂ ਰਗਾਂ ਦੇ ਵਿੱਚ ਵਸੇ ਹੋਏ ਨੇ ਕਿ ਗੁਰੂ ਤੇਗ ਬਹਾਦਰ ਨੂੰ ਪ੍ਰਚਾਰ ਪੰਜਾਬ ਦੇ ਵਿੱਚ ਇਹ ਪਲਾਸਟਿਕ ਦੇ ਬੋਰਡ ਲਾ ਕੇ ਪ੍ਰਚਾਰਨ ਦੀ ਲੋੜ ਹੈ ਕੋਈ ਗੜੀ ਨਹੀਂ ਛੱਡੀ ਯਾਰੋ ਕੋਈ ਕੁੱਚਾ ਨਹੀਂ ਛੱਡਿਆ ਕੋਈ ਖੰਭਾ ਨਹੀਂ ਛੱਡਿਆ ਠੇਕੇ ਦੇ ਮੋਰੇ ਸ਼ਰਾਬ ਦੇ ਠੇਕੇ ਦੇ ਮੋਰੇ ਸਾਡੇ ਗੁਰੂ ਸਾਹਿਬ ਦੀ ਫੋਟੋ ਲਾ ਕੇ ਥੱਲੇ ਆਪਣੀ ਫੋਟੋ ਲਾ ਕੇ ਅਸਲ ਵਿੱਚ ਇਹ ਸਾਰਾ ਮੀਡੀਆ ਐਕਸਪੈਂਡਿਚਰ ਇਹ ਆਮ ਆਦਮੀ ਪਾਰਟੀ ਦੀ ਪ੍ਰਚਾਰ ਨੀਤੀ ਸੀ ਪਬਲਿਸਿਟੀ ਨੀਤੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਦੀ ਪਾਲਿਸੀ ਬਾਰੇ ਉਹਨਾਂ ਦੇ ਫਲਸਫੇ ਬਾਰੇ ਕੋਈ ਗੱਲ ਨਹੀਂ ਹੋ ਰਹੀ ਇਹ 55 ਕਰੋੜ ਰੁਪਇਆ ਟੈਂਟ ਸਿਟੀ ਤੇ ਵਾਟ ਫਾਰ ਇਹੀ ਸਦਨ ਇਹੀ ਸਦਨ ਉੱਥੇ ਚੰਡੀਗੜ੍ਹ ਦੇ ਵਿੱਚ ਗਲਤਾਂ ਗਲਤਾਂ ਐਕਸ਼ਨ ਦੀ ਆ ਗਲਤਾਂ ਜੋ ਤੁਹਾਡਾ ਚਿਸਚ ਜੋ ਤੁਹਾਡੇ ਅੰਦਰ ਮਾਦਾ ਵਾ ਉਦੋਂ ਤੁਸੀਂ ਨੀਤੀ ਆ ਗਲਤ ਉਹ ਦੀ ਹੈ ਗਲਤ ਸਥਾਨ ਦੀ ਨਹੀਂ ਹੈ ਔਰ ਜੋ ਬਹੁਤ ਵੱਡੇ ਪੱਦਰ ਤੇ ਪਬਲਿਸਿਟੀ ਤੇ ਤੇ ਹੋਰ ਨਾਲ ਚੀਜ਼ਾਂ ਤੇ ਖਰਚਾ ਗਿਆ ਔਰ ਸਾਰੇ ਠੇਕੇ ਦਿੱਲੀ ਵਾਲਿਆਂ ਨੂੰ ਬਾਹਰ ਦਿੱਤੇ ਗਏ ਇਹ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਤੇ ਜਾਗਜ਼ਾਰ ਹੋ ਗਈਆਂ ਇਸ ਲਈ ਮੈਂ ਉਹਨਾਂ ਦੇ ਮੂੰਹ ਤੇ ਕਹਿ ਕੇ ਆਇਆ ਕਿ ਤੁਹਾਡੀਆਂ ਇਸ ਵਿਤਕਰੇ ਭਰੀ ਨੀਤੀਆਂ ਔਰ ਤੁਹਾਡੇ ਹਿਊਮਨ ਰਾਈਟਸ ਦੇ ਵਾਇਲੇਸ਼ਨਸ ਨੂੰ ਤੇ ਤੁਹਾਡੇ ਆ ਜੋ ਤੁਸੀਂ ਪੰਜਾਬ ਦੇ ਵਿੱਚ ਸਾਡੇ ਸਟੇਟ ਦਾ ਉਜਾੜਾ ਕਰ ਰਹੇ ਹੋ ਇਹਨਾਂ ਦਾ ਵਿਰੋਧ ਕਰਦੇ ਮੈਂ ਚੀਫ ਮਿਨਿਸਟਰ ਦੇ ਭਾਸ਼ਣ ਦਾ ਬਾਇਕਾਟ ਕੀਤਾ ਸੈਸ਼ਨ ਦਾ ਬਾਇਕਾਟ ਨਹੀਂ ਕੀਤਾ ਉਹਦਾ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲਾਂ ਮੱਥਾ ਟੇਕ ਕੇ ਆਏ ਆ ਅ ਗੀਤ ਆਪਣੇ ਤਖਤ ਕੇਸਗੜ ਸਾਹਿਬ ਔਰ ਸੀਸਕਨ ਸਾਹਿਬ ਤੇ ਲੇਕਿਨ ਇਹ ਜੋ ਅੰਦਰ ਕਾਰਵਾਈ ਇਹ ਫਿਰ ਇੱਕ ਵਾਰ ਵਿਤਕਰੇਦੀ ਹੋਈ ਹੈ ਇਸ ਲਈ ਮੈਨੂੰ ਉੱਥੋਂ ਵਾਕ ਆਊਟ ਕਰਨਾ ਪਿਆ